ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਕਿੰਨਾ ਸ਼ਾਂਤ ਵਾਤਾਵਰਨ ਹੈਗਾ ਹੈ। ਇੰਗਲੈਂਡ 'ਚ ਨਾ ਦੋ ਤਿੰਨ ਹਫ਼ਤੇ ਦੀ ਬੜੀ ਟੈਨਸ਼ਨ ਰਹੀ ਹੈ, ਦੰਗੇ ਹੁੰਦੇ ਰਹੇ ਵੇ। ਹੁਣ ਥੋੜ੍ਹੀ ਸ਼ਾਂਤੀ ਆਈ ਹੈ। ਇਹ ਹਫ਼ਤਾ ਥੋੜ੍ਹਾ ਸੌਖਾ ਲੰਘ ਗਿਆ, ਲੋਕਾਂ ਨੇ ਸੁੱਖ ਦਾ ਸਾਹ ਲਿਆ। ਚਲੋ ਜੀ, ਹਾਲਾਤ ਥੋੜ੍ਹੇ ਠੀਕ ਹੋਏ ਵੇ। ਅਗਲੇ ਹੋਰ ਥੋੜ੍ਹੇ ਦਿਨਾਂ ਬਾਅਦ ਸਕੂਲ ਖੁੱਲ੍ਹ ਜਾਣੇ ਵੇ ਬੱਚਿਆਂ ਦੇ। ਹਰ ਇੱਕ ਨੂੰ ਟੈਨਸ਼ਨ ਪਈ ਸੀ ਵੀ ਹਾਲਾਤ ਇਸ ਤਰ੍ਹਾਂ ਖਰਾਬ ਹੋਏ ਤਾਂ ਕੀ ਬਣੇਗਾ, ਕਿਉਂਕਿ ਕਿੰਨੀਆਂ ਅੱਗਾਂ ਉੱਗਾਂ ਲੱਗੀਆਂ, ਦੁਕਾਨਾਂ ਲੁੱਟੀਆਂ ਕੁਝ। ਲੇਕਿਨ ਸਰਕਾਰ ਨੇ ਇੱਕ ਕੰਮ ਚੰਗਾ ਕੀਤਾ ਇੱਥੇ, ਇਹਨਾਂ ਨੇ ਫਟਾਫਟ ਫੈਸਲੇ ਕੀਤੇ ਵੇ। ਜਿਹੜੇ ਲੋਕਾਂ ਨੇ ਦੰਗਾ ਮਚਾਇਆ ਸੀ ਨਾ ਜਾਂ ਨੁਕਸਾਨ ਕੀਤਾ ਸੀ ਦੁਕਾਨਾਂ ਦਾ, ਹੋਰ ਲੁੱਟਮਾਰ ਕੀਤੀ ਸੀ, ਆਸਤਾ ਆਸਤਾ ਸਭ ਨੂੰ ਸਜ਼ਾਵਾਂ ਨਾਲ ਹੀ ਦੇਣੀਆਂ ਸ਼ੁਰੂ ਕਰਤੀਆਂ। ਉਹ ਕਈ ਮੁਲਕਾਂ 'ਚ ਹੁੰਦਾ ਨਾ ਕੰਮ ਲੰਬਾ ਪਾ ਦਿੰਦੇ ਵੀ, ਇੱਥੇ ਲੰਬਾ ਕੰਮ ਨਹੀਂ ਗਾ। ਇਹਨਾਂ ਨੂੰ ਪਤਾ ਵੀ ਜੇ ਕਿਤੇ ਸਜ਼ਾਵਾਂ ਨਾ ਦਿੱਤੀਆਂ ਤਾਂ ਕੰਮ ਛੇਤੀ ਸੁਧਰਨਾ ਨਹੀਂ ਗਾ। ਇਸ ਕਰਕੇ ਇਹਨਾਂ ਨਾਲ ਨਾਲ ਹੀ ਨਾ ਜਿਹੜੇ ਦੰਗਾ ਕਰਨ ਵਾਲੇ ਬੰਦੇ ਸੀ ਨਾ, ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸ਼ੁਰੂ ਕਰਤੀਆਂ, ਕਿਉਂਕਿ ਇਹ ਮੁਲਕ ਹੈਗਾ ਸ਼ਾਂਤੀ ਵਾਲਾ। ਇਹ ਸੋਚਦੇ ਵੀ ਵੀ ਲੋਕ ਤਦ ਹੀ ਖੁਸ਼ ਰਹਿਣਗੇ ਜੇ ਸ਼ਾਂਤੀ ਹੋਏਗੀ, ਅਤੇ ਜੇ ਇਸ ਤਰ੍ਹਾਂ ਹੀ ਗੁੰਡਾਗਰਦੀ ਚੱਲਦੀ ਰਹੀ ਤਾਂ ਕਿਵੇਂ ਕੰਮ ਕਾਰ ਚੱਲਣਗੇ? ਅੱਗੇ ਲੋਕ ਬੜੇ ਡਰੇ ਹੋਏ ਵੇ। ਲੇਕਿਨ ਜਦੋਂ ਵੀ ਕੋਈ ਕਿਤੇ ਪੰਗਾ ਪੈਂਦਾ ਨਾ ਕਿਸੇ ਮੁਲਕ ਵਿੱਚ, ਉਹਨਾਂ ਲੋਕਾਂ ਦਾ ਜਿਹੜਾ ਸਾਰਾ ਗੁੱਸਾ ਨਾ ਉਹ ਵਿਦੇਸ਼ਾਂ 'ਤੇ ਨਿਕਲਦਾ। ਇਮੀਗ੍ਰਾਂਟ 'ਤੇ ਵੀ ਬਹੁਤ ਜ਼ਿਆਦਾ ਬੰਦੇ ਆ ਗਏ ਬਾਹਰੋਂ। ਬੇਸ਼ੱਕ ਕਾਰਨ ਕੋਈ ਹੋਰ ਵੀ ਹੋਵੇ, ਫਿਰ ਵੀ ਹਰ ਇੱਕ ਦੇ ਦਿਮਾਗ 'ਚ ਹੁੰਦਾ ਵੀ ਇਹ ਬਾਹਰੋਂ ਆਏ ਬੰਦੇ, ਇਹਨਾਂ ਸਾਡੀਆਂ ਜੋਬਾਂ ਲੈ ਲਈਆਂ, ਮਕਾਨਾਂ ਦੇ ਕਿਰਾਏ ਵਧਾ ਤੇ ਵੇ, ਬੱਚਿਆਂ ਨੂੰ ਸਕੂਲ 'ਚ ਐਡਮਿਸ਼ਨ ਨਹੀਂ ਮਿਲਦੀ, ਮੁਸ਼ਕਿਲ ਹੁੰਦੀ ਏ, ਟਰਾਂਸਪੋਰਟ ਦਾ ਚੱਕਰ ਪੈ ਜਾਂਦਾ, ਰਸ਼ ਹੁੰਦਾ ਬੜਾ। ਇਸ ਕਰਕੇ ਉਹ ਗੁੱਸਾ ਸਾਰਾ ਦੇਸੀ ਬੰਦਿਆਂ ਦਾ ਨਿਕਲਦਾ। ਹੁਣ ਦੇਸੀ ਜਿਨ੍ਹਾਂ ਕੋਲ ਤਾਂ ਬ੍ਰਿਟਿਸ਼ ਪਾਸਪੋਰਟ ਹੈ, ਉਹਨਾਂ ਦੇ ਕੁਛ ਕਹਿ ਨਹੀਂ ਸਕਦੇ। ਇੱਥੇ ਲਾਅ ਹੈਗਾ, ਜਿਹੜਾ ਲੀਗਲ ਪੰਜ ਸਾਲ ਰਹਿੰਦਾ, ਉਹਨੂੰ ਸਾਲ ਡੇਢ ਸਾਲ ਬਾਅਦ ਵੇਟ ਕਰਨ ਤੋਂ ਬਾਅਦ ਪਾਸਪੋਰਟ ਮਿਲ ਜਾਂਦਾ ਹੈਗਾ। ਹੁਣ ਜਿਨ੍ਹਾਂ ਕੋਲ ਬ੍ਰਿਟਿਸ਼ ਨੈਸ਼ਨੈਲਿਟੀ ਹੈ, ਉਹ ਤਾਂ ਇੱਥੇ ਟੌਰ ਨਾਲ ਰਹਿ ਸਕਦੇ ਨੇ। ਬਾਕੀ ਜਿਹੜੇ ਵਿਦੇਸ਼ੀ ਹੈ, ਉਹ ਫਿਰ ਉਹਨਾਂ ਦਾ ਡਰਨਾ ਹੀ ਡਰਨਾ ਹੁੰਦਾ ਵੀ ਜਰਾ ਵੀ ਆਪਾਂ ਕੋਈ ਗਲਤ ਕੰਮ ਕੀਤਾ ਤਾਂ ਸਾਨੂੰ ਨੈਸ਼ਨੈਲਿਟੀ ਨਹੀਂ ਮਿਲਣੀ। ਖੈਰ ਹੁਣ ਤਾਂ ਅੱਗੋਂ ਲੋਕ ਇੱਥੇ ਬਹੁਤ ਘੱਟ ਆ ਰਹੇ ਵੇ, ਅਤੇ ਜਿਹੜੇ ਇੱਥੇ ਰਹਿੰਦੇ ਵੀ ਪਏ ਨੇ, ਜਿਹੜੇ ਵੇਟਿੰਗ 'ਚ ਜਾਂ ਜਿੱਦਾਂ ਪਤਾ ਸੀ ਚਲੋ ਜੀ ਦੋ ਤਿੰਨ ਸਾਲ ਚਾਰ ਸਾਲ ਵੇਟ ਕਰ ਲੈਂਦੇ ਹਾਂ ਵੀ ਸ਼ਾਇਦ ਸਾਡਾ ਤੁੱਕਾ ਲੱਗ ਜਾਵੇ, ਉਹ ਵੀ ਅੱਜ ਕੱਲ੍ਹ ਸੋਚੀ ਪੈ ਗਏ ਵੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੰਗਲੈਂਡ 'ਚ ਹੁਣ ਪੈਰ ਲਾਉਣੇ ਸੌਖੇ ਨਹੀਂ ਹੈਗੇ, ਹਾਲਾਤ ਇੱਥੇ ਡੇ ਬਾਈ ਡੇ ਖਰਾਬ ਹੋਈ ਜਾਂਦੇ ਪਏ ਵੇ। ਇਸ ਕਰਕੇ ਸੋਚੀ ਉਹੀ ਪਏ ਵੇ ਵੀ ਕਿਸੇ ਹੋਰ ਮੁਲਕ 'ਚ ਜਾ ਕੇ ਤਿਆਰੀ ਕੀਤੀ ਜਾਵੇ, ਕਿਤੇ ਹੋਰ ਜਾ ਕੇ ਬੋਰੀਆ ਬਿਸਤਰਾ ਚੁੱਕ ਕੇ ਅਤੇ ਝੰਡੇ ਗੱਡੇ ਜਾਣ, ਜਿੱਥੇ ਕੋਈ ਚਾਂਸ ਹੈਗਾ। ਕਿਉਂਕਿ ਜਿੰਨੇ ਬੰਦੇ ਵੀ ਇੱਥੇ ਆਉਂਦੇ ਆ ਨਾ, ਕੋਈ ਪੰਜ ਸੱਤ ਪਰਸੈਂਟ ਹੀ ਪੜ੍ਹਨ ਆਉਂਦੇ ਸਹੀ ਸਟੱਡੀ ਵੀਜ਼ੇ 'ਤੇ ਆਉਂਦੇ, ਸਾਰੇ ਪੈਸੇ ਕਮਾਉਣ ਹੀ ਹੈ। ਇੰਡੀਆ 'ਚ ਵੀ ਏਜੰਟਾਂ ਨੇ ਪੁੱਠੇ ਸਿੱਧੇ ਪੇਪਰ ਲਾ ਕੇ ਵੀਜ਼ੇ ਲਗਵਾ ਦੇਣੇ ਹੁੰਦੇ ਵੇ, ਅਤੇ ਜਿਹੜੇ ਸਟੂਡੈਂਟ ਏ ਉਹ ਵੀ ਕਹਿੰਦੇ ਕੋਈ ਨਹੀਂ, ਸਾਨੂੰ ਤੁਸੀਂ ਇੰਗਲੈਂਡ ਦਾ ਵੀਜ਼ਾ ਲਵਾ ਦਿਓ, ਅਸੀਂ ਆਪੇ ਜਾ ਕੇ ਦੇਖ ਲਾਂਗੇ। ਉਹ ਜੋ ਪੰਜਾਬੀ ਦੀ ਆਦਤ ਹੈਗੀ ਹੈ, ਕੰਮ ਕਰਨ ਤੋਂ ਪੰਜਾਬੀ ਬਾਅਦ 'ਚ ਸੋਚਦੇ ਵੇ, ਪਹਿਲਾਂ ਕਦੀ ਨਹੀਂ ਸੋਚਦੇ। ਉਦੋਂ ਤਾਂ ਸੁਪਨਾ ਹੁੰਦਾ ਵੀ ਇੱਕ ਵਾਰੀ ਇੰਗਲੈਂਡ ਅਸੀਂ ਪਹੁੰਚ ਜਾਈਏ। ਹਰ ਇੱਕ ਦੇ ਦਿਮਾਗ 'ਚ ਉਹੀ ਗੱਲ ਹੁੰਦੀ ਵੀ ਮੈਂ ਕਿਤੇ ਚਲਾ ਗਿਆ ਨਾ ਇੰਗਲੈਂਡ ਅਤੇ ਮੈਂ ਤਾਂ ਹਨੇਰੀਆਂ ਲਿਆ ਦਾਂਗਾ। ਉਹ ਹਨੇਰੀਆਂ ਕੀ ਲਿਆਉਣੀਆਂ, ਇੱਥੇ ਤਾਂ ਪਹਿਲਾਂ ਹੀ ਸਾਡੇ ਤੋਂ ਲੋਕੀ ਜਿਹੜੇ ਆਏ ਵੇ, ਉਹਨਾਂ ਨੇ ਪਹਿਲਾਂ ਹੀ ਰੈਪੂਟੇਸ਼ਨ ਖਰਾਬ ਕੀਤੀ ਹੋਈ ਹੈ, ਕਾਨੂੰਨ ਤੋੜੇ ਹੋਏ ਵੇ। ਇਸ ਕਰਕੇ ਦੇਸੀ ਬੰਦੇ ਦਾ ਵਿਸ਼ਵਾਸ ਤਾਂ ਵੈਸੇ ਹੀ ਉੱਡਿਆ ਹੋਇਆ। ਤੁਸੀਂ ਇੰਗਲੈਂਡ ਲਾ ਲਓ ਜਾਂ ਕੈਨੇਡਾ ਲਾ ਲਓ, ਕੈਨੇਡਾ ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ, ਕਿਤੇ ਗੋਲੀ ਚੱਲ ਗਈ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਕਿਤੇ ਲੁੱਟਾਂ ਖੋਹਾਂ ਹੁੰਦੀਆਂ, ਲੜਾਈਆਂ ਝਗੜੇ ਹੁੰਦੇ। ਜੇ ਤਾਂ ਪਿਆਰ ਨਾਲ ਰਹਿਣ ਨਾ ਤਾਂ ਮੁਲਕ ਵੀ ਤੁਹਾਨੂੰ ਐਕਸੈਪਟ ਕਰ ਲਵੇ, ਕਿਉਂਕਿ ਹਰ ਮੁਲਕ ਚਾਹੁੰਦਾ ਵੀ ਕਾਨੂੰਨ ਨਾ ਤੋੜਿਆ ਜਾਵੇ। ਤੁਸੀਂ ਸਹੀ ਤਰੀਕੇ ਨਾਲ ਰਹੋ ਤਾਂ ਤੁਹਾਡੇ ਵਾਸਤੇ ਹਰ ਮੁਲਕ ਦੇ ਦਰਵਾਜ਼ੇ ਖੁੱਲ੍ਹੇ ਵੇ, ਹਰ ਮੁਲਕ ਤੁਹਾਨੂੰ ਚਾਂਸ ਹੈਗਾ। ਅਤੇ ਜਦੋਂ ਖੁਦ ਹੀ ਅਸੀਂ ਕਾਨੂੰਨ ਨੂੰ ਤੋੜਾਂਗੇ ਤਾਂ ਕਿਹੜਾ ਮੁਲਕ ਸਾਨੂੰ ਐਕਸੈਪਟ ਕਰੇਗਾ? ਇਹ ਤਾਂ ਖੁਦ ਹੀ ਸੋਚਣਾ ਚਾਹੀਦਾ ਨਾ। ਉਹ ਇੰਡੀਆ ਦਾ ਚੱਕਰ ਨਹੀਂ ਨਾ ਹੈਗਾ, ਮੇਰੀਆਂ ਆਦਤਾਂ ਪਈਆਂ, ਉੱਥੇ ਦੀ ਗੱਲ ਕੁਛ ਹੋਰ ਹੀ, ਉੱਥੇ ਖੁੱਲ੍ਹਾ ਮਾਹੌਲ ਹੈ ਆਪਣਾ ਹੈਗਾ, ਚਲੋ ਤੁਸੀਂ ਜੋ ਮਰਜ਼ੀ ਕਰੀ ਜਾਓ, ਐਡਜਸਟ ਹੋ ਜਾਂਦਾ ਹੈਗਾ। ਹੁਣ ਬਾਹਰ ਕਾਨੂੰਨ ਨਹੀਂ ਨਾ ਚੱਲਦੇ, ਇੱਥੇ ਤਾਂ ਨਾ ਹਰ ਚੀਜ਼ ਤਰੀਕੇ ਨਾਲ ਚਲਾਉਣੀ ਹੈ। ਜੇ ਤੁਸੀਂ ਜੋਬ ਕਰਨੀ ਹੈ, ਕੰਮ ਕਰਨਾ ਹੈ, ਸਟੱਡੀ ਕਰਨ ਜਾਂਦੇ ਹੋ, ਕਾਨੂੰਨ ਨੂੰ ਨਾ ਤੋੜੋ, ਟਾਈਮ ਸਿਰ ਜਾਓ, ਕਾਨੂੰਨ ਦੀ ਪੂਰੀ ਪਾਲਣਾ ਕਰੋ। ਕਿਉਂਕਿ ਜਦੋਂ ਨੈਸ਼ਨੈਲਿਟੀ ਲੈਣੀ ਹੁੰਦੀ ਨਾ, ਤੁਹਾਡਾ ਪ- ਪੁਰਾਣਾ ਸਾਰਾ ਰਿਕਾਰਡ ਦੇਖਦੇ ਵੇ ਵੀ ਇਹਨੂੰ ਅਗਰ ਪੰਜ ਛੇ ਸਾਲ ਸਾਡੇ ਮੁਲਕ 'ਚ ਰਹਿੰਦੇ ਹੋ ਗਏ ਵੇ, ਇਹਨੇ ਕੋਈ ਕਾਨੂੰਨ ਤਾਂ ਨਹੀਂ ਤੋੜਿਆ, ਕੋਈ ਨੁਕਸਾਨ ਤਾਂ ਨਹੀਂ ਕੀਤਾ। ਅਗਰ ਕੋਈ ਵੀ ਨੁਕਸਾਨ ਕੀਤਾ ਨਾ ਛੋਟਾ ਮੋਟਾ ਵੀ, ਤਾਂ ਸਾਲ ਸਾਲ ਦੋ ਦੋ ਸਾਲ ਪਾਸਪੋਰਟ ਲੇਟ ਕਰ ਦਿੰਦੇ। ਅਤੇ ਅਗਰ ਕੋਈ ਥੋੜ੍ਹਾ ਵੱਡਾ ਹੀ ਕ੍ਰਾਈਮ ਹੈ, ਜਾਂ ਤਾਂ ਫਿਰ ਬੰਦੇ ਡਿਪੋਰਟ ਕਰ ਦਿੰਦੇ ਅਤੇ ਜਾਂ ਫਿਰ ਕਹਿੰਦੇ ਇਹਨੂੰ ਨੈਸ਼ਨੈਲਿਟੀ ਨਹੀਂ ਦੇਣੀ, ਇਹਨੂੰ ਪੰਜ ਸੱਤ ਸਾਲ ਦਸ ਸਾਲ ਵੇਟ ਕਰੇਗਾ ਫਿਰ ਮਿਲੇਗੀ, ਜਿੰਨਾ ਚਿਰ ਇਹਦੀ ਰੈਪੂਟੇਸ਼ਨ ਸਹੀ ਨਹੀਂ ਹੁੰਦੀ। ਇਸ ਕਰਕੇ ਕਿਸੇ ਮੁਲਕ 'ਚ ਜਾਣ ਤੋਂ ਪਹਿਲਾਂ ਇਹ ਤੁਸੀਂ ਸੋਚ ਲਓ ਕਿ ਉਹ ਮੁਲਕ 'ਚ ਪਿਆਰ ਨਾਲ ਰਹਿਣਾ ਹੈ, ਕਾਨੂੰਨ ਨਹੀਂ ਤੋੜਨਾ, ਫਿਰ ਤੁਹਾਡੇ ਦੋਸਤੋ ਚਾਂਸ ਬਰਾਈਟ ਹੋਣਗੇ। ਅੱਗੋਂ ਤੁਸੀਂ ਆਪ ਸਿਆਣੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।